ਅੰਤਰਰਾਸ਼ਟਰੀ ਮਹਿਲਾ ਦਿਵਸ 'ਤੇ ਮੈਂ ਦੇਸ਼ ਤੇ ਦੁਨੀਆ ਦੇ ਸਮੂਹ ਪਹਿਨਾ ਨੂੰ ਔਰਤਾਂ ਨੂੰ ਬੱਚਿਆਂ ਨੂੰ ਆਪਣੇ ਵੱਲੋਂ ਲੱਖ ਲੱਖ ਵਧਾਈ ਦੇਨੀ ਆ। ਆਇ ਕਿਹੋ ਜਿਹਾ ਦਿਨ ਹੈ ਜਿੱਥੇ ਮੈਂ ਹਰੇਕ ਇਨਸਾਨ ਨੂੰ ਅਪੀਲ ਕਰਦੀ ਆ ਕਿ ਦੁਨੀਆ ਵਿੱਚ ਜਿਸ ਕੋਨੇ ਵਿੱਚ ਤੁਸੀਂ ਬੈਠੇ ਹੋ ਅੱਜ ਦਾ ਦਿਨ ਸਮਾਜ ਜ਼ਰੂਰ ਕੱਢੋ ਉਹਨਾਂ ਔਰਤਾਂ ਦੇ ਬਾਰੇ ਸੋਚੋ ਜਿਨ੍ਹਾਂ ਔਰਤਾਂ ਨੇ ਭਾਵੇਂ ਜੀਵਨ 'ਚ ਕਿੱਥੇ ਵੀ ਤੁਸੀਂ ਪਹੁੰਚੋ ਉਹਦੇ ਵਿੱਚ ਲੋਕਤੰਤਰੀ ਪਾਇਆ ਹੋਇਆ। ਉਹਨਾਂ ਨੂੰ ਸਤਿਕਾਰੋ। ਤੇ ਅੱਜ ਭਾਵੇਂ ਉਹਨਾਂ ਨੂੰ ਥੈਂਕ ਯੂ ਕਹੋ ਭਾਵੇਂ ਉਹਨਾਂ ਨੂੰ ਕੋਈ ਗਿਫਟ ਤੋਂ ਭਾਵੇਂ ਤੁਹਾਡੀ ਮਾਂ ਹੋਵੇ ਜਿਹੜੀ ਮੈਂ ਕਹਿ ਸਕਦੀ ਆ ਕਿ ਇੱਕ ਬੱਚੇ ਦੀ ਸਭ ਤੋਂ ਪਹਿਲੀ ਜਿਹੜੀ ਗੁਰੂ ਹੁੰਦੀ ਆ ਮਾਂ ਹੁੰਦੀ ਆ ਅੱਜ ਜਿਹੋ ਜਿਹੀ ਤੁਸੀਂ ਇਨਸਾਨ ਬਣੇ ਹੋ ਉਹਦੇ ਵਿੱਚ ਤੁਹਾਡੀ ਮਾਂ ਦਾ ਬਹੁਤ ਵੱਡਾ ਯੋਗਦਾਨ ਹੈ ਭਾਵੇਂ ਤੁਹਾਡੀ ਭੈਣ ਹੋਵੇ ਭਾਵੇਂ ਤੁਹਾਡੀ بیوی ਹੋਵੇ ਤੁਹਾਡੀ ਧੀ ਹੋਵੇ ਮਾਸੀ ਚਾਚੀ ਨਾਨੀ ਦਾਦੀ ਇਹ ਸਾਰੀ ਔਰਤਾਂ ਨੇ ਤੁਹਾਨੂੰ ਸ਼ੇਪ ਕਰਨ ਵਾਸਤੇ ਤੁਹਾਨੂੰ ਇੱਕ ਇਨਸਾਨ ਬਣਾ ਬਣਵਾਉਣ ਵਾਸਤੇ ਕਿੰਨਾ ਵੱਡਾ ਯੋਗਦਾਨ ਪਾਇਆ ਹੈ ਇਹ ਉਹ ਔਰਤਾਂ ਹੈ ਗਿਆ ਜਿਨ੍ਹਾਂ ਨੇ ਵੱਡੀ ਚੁਣੌਤੀਆਂ ਦਾ ਸਾਹਮਣਾ ਕਰਕੇ ਆਪਣੀ ਸੇਵਾ ਤੇ ਆਪਣੀ ਜ਼ਿੰਮੇਵਾਰੀ ਨਿਭਾਈ ਹੈ ਇੱਕ ਮਾਂ ਨੂੰ ਕਦੇ ਕੋਈ ਪਰਚੇ ਸ਼ੁਕਰਾਨਾ ਨਹੀਂ ਕਰਦਾ ਥੈਂਕ ਯੂ ਨਹੀਂ ਕਰਦਾ ਉਹ ਨਿਸ਼ਕਾਮ ਸੇਵਾ ਕਰਦੀ ਹੈ ਭਾਵੇਂ ਉਹਦੇ ਸਿਰ 'ਚ ਦਰਦ ਹੋਵੇ ਭਾਵੇਂ ਲੱਛ ਤੇ ਲੱਛ ਤੇ ਦਰਦ ਹੋਵੇ ਚੁੱਪ ਚਾਪ ਨਹੀਂ ਕਰਦੀ ਤੇ ਆਪਣੇ ਬੱਚਿਆਂ ਵਾਸਤੇ ਕਿਸ ਹੱਦ ਤਾਈ ਜਾਣਦੀ ਹੈ ਕਦੇ ਉਸ ਮਾਂ ਨੂੰ ਪੁੱਛ ਕੇ ਦੇਖੋ ਤੇ ਉਹ ਮਾਵਾਂ ਜਿਹੜੇ ਘਰੋਂ ਬਾਹਰ ਨਿਕਲ ਕੇ ਆਪਣੇ ਘਰ ਵਿੱਚ ਯੋਗਦਾਨ ਪਾੰਦੀਆਂ ਨੇ ਕਮਾ ਕੇ ਉਹਨਾਂ ਮਾਵਾਂ ਨੂੰ ਤਾਂ ਸਲਾਮ ਕਰਨ ਦੀ ਲੋੜ ਹੈ ਕਿਉਂਕਿ ਇਹੋ ਜਿਹੀ ਚੁਣੌਤੀਆਂ ਘਰੋਂ ਬਾਹਰ ਨਿਕਲੋ ਤਾਂ ਸਾਡੀ ਧੀਾਂ ਸੁਰੱਖਿਤ ਨਹੀਂ ਹੈਗੀਆਂ ਦਫ਼ਤਰ 'ਚ ਵੀ ਕਿਹੋ ਜਿਹਾ ਪੱਖਪਾਤ ਹੁੰਦਾ ਹੈ ਆਦਮੀ ਤੇ ਔਰਤ ਦੇ ਵਿੱਚ ਕਿਵੇਂ ਬੇਤਬਾਬ ਹੁੰਦਾ ਹੈ ਇਹਦੇ باوجود ਉਹ ਪੈਣਾ ਹੁੰਦੀਆਂ ਅੱਗੇ ਵਧੀਆਂ ਨੇ ਤੇ ਅੱਜ ਦੇ ਦਿਨ ਉਹ ਸਾਰੀਆਂ ਔਰਤਾਂ ਨੂੰ ਸਤਿਕਾਰਿਆ ਜਾਏ ਛੜੀ ਔਰਤਾ ਦੁਨੀਆ ਦੀ 50% ਦੀ ਆਬਾਦੀ ਜ਼ਰੂਰ ਨੇ ਲੇਕਿਨ ਪਾਰਲੀਮੈਂਟ 'ਚ ਪਹੁੰਚਣ ਵਾਸਤੇ ਵੀ ਵੱਡੀ ਲੜਾਈਆਂ ਲੜਦੇ ਨੇ ਮਸਾ ਮਸਾ ਅੱਜ ਸਾਰਾ ਫੀਸ ਦੀ ਔਰਤਾਂ ਉੱਥੇ ਪਹੁੰਚੀਆਂ ਨੇ ਜਿੰਨੀ ਵੱਧ ਔਰਤਾਂ ਨੂੰ ਤੁਸੀਂ ਅੱਗੇ ਲੈ ਕੇ ਜਾਓਗੇ ਉਹਨਾਂ ਹੀ ਇਹ ਦੇਸ਼ ਤਰੱਕੀ ਕਰੂਗਾ ਕਿਉਂਕਿ ਔਰਤ ਹੀ ਔਰਤ ਦੀ ਚੁਣੌਤੀਆਂ ਨੂੰ ਸਮਝ ਸਕਦੀ ਹੈ ਤੇ ਇਹੋ ਜੇ ਹਾਲਾਤ ਪੈਦਾ ਕਰ ਸਕਦੀ ਤਾਂ ਕਿ ਸਾਡੀ ਧੀਆਂ ਔਰਤਾਂ ਅੱਗੇ ਵੱਧ ਸਕਣ ਔਰਤਾਂ ਦੇ ਪ੍ਰਤੀ ਜਿਹੜਾ ਅਤਿਆਚਾਰ ਵੱਧ ਰਿਹਾ ਹੈ ਅੱਜ ਮੈਂ ਮਾਵਾਂ ਨੂੰ ਆ ਵੀ ਅਪੀਲ ਕਰਦੀ ਆ ਕਿ ਭਾਵੇਂ ਤੁਹਾਡਾ ਪੁੱਤ ਹੋਏ ਭਾਵੇਂ ਤੁਹਾਡੀ ਧੀ ਹੋਏ ਜ਼ਰੂਰ ਔਰਤਾਂ ਦਾ ਸਤਕਾਰ ਧੀਾਂ ਦਾ ਪੈਣਾ ਦਾ ਸਤਕਾਰ ਸਿਖਾਈਏ ਤਾਂ ਸਮੂਹ ਸੰਗਤਾਂ ਨੂੰ ਮੈਂ ਬੇਨਤੀ ਕਰਦੀ ਹਾਂ ਧੀਾਂ ਦਾ ਸਤਕਾਰ ਕਰੋ ਕੁੱਤਾ ਵਾਂਗੋ ਪਿਆਰ ਕਰੋ